6 ਵੱਜ ਚੁੱਕੇ ਆ ਤੇ ਦਹੀਂ ਪਾ ਕੇ ਹੁਣ ਆਈ ਹਾਂ ਤਾਂ ਡਿਲੀਵਰ 6 ਵਜੇ ਹੋਇਆ।
ਇਹਨਾਂ ਨੇ ਮੰਗਾਇਆ ਸੀ 2-3 ਘੰਟੇ ਪਹਿਲਾਂ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਅੱਜ ਨਵਾਂ ਵਲੌਗ ਲੈ ਕੇ। ਸੋ ਅਸੀਂ ਪਹੁੰਚ ਗਏ ਹੁਣ ਘਰੇ। ਸੋ ਉੱਥੇ ਵਲੌਗ ਸਾਡੇ ਤੋਂ ਬਣਿਆ ਨਹੀਂ, ਹੁਣ ਸਟਾਰਟ ਕੀਤਾ ਵਾ। ਸੋ ਘਰੇ ਪਹੁੰਚ ਗਏ ਹਾਂ ਅਸੀਂ, ਟਾਈਮ 11 12 ਵੱਜ ਗਏ। ਸੋ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਹੁਣ ਕੀ ਚੱਲੀ ਜਾਂਦਾ। ਹੁਣ ਨਵੇਂ ਕੰਮ ਦੀ ਤਿਆਰੀ, ਵਿਆਹ ਤੋਂ ਆਏ ਹਾਂ ਤਾਂ ਨਵੇਂ ਕੰਮ ਦੀ ਤਿਆਰੀ ਕਰ ਰਹੇ ਹਾਂ ਹੁਣ ਅਸੀਂ। ਤੇ ਹੁਣ ਚੱਲਦੇ ਆਪਾਂ ਅੰਦਰ।
ਇਹ ਰਾਈਟਿੰਗ ਕਿਹਦੀ ਹੈ?
ਲਵੀ ਸਿੰਘ ਦੀ।
ਤੇਰੀ ਹੈਗੀ?
ਹਾਂ।
ਤਾਂ ਹੀ ਮੈਨੂੰ ਪੂਰਾ ਉਮੀਦ ਸੀ ਤੇਰੇ ਤੋਂ।
ਬਾਹਲੀ ਸੋਹਣੀ ਆ
ਇਹ ਬਹੁਤ ਸੋਹਣੀ ਹੈ
ਜੱਟ ਦੇ ਟਿਕਾਣੇ ਬੱਲੀਏ
ਜੀ ਅਸੀਂ ਚ- ਕਰ ਲਿਆ, ਅਸੀਂ ਕਰ ਰਹੇ ਹਾਂ ਤਿਆਰੀ, ਹੁਣ ਅਸੀਂ ਜਾਣਾ ਵਾ ਕਾਕੂ ਦੀ।
ਪਤਾ ਨਹੀਂ ਕੀ ਕੀ ਚਲੋ ਬੇੜਾ ਪਿਆ ਠਾ ਦੇ।
ਰੋਦੀ ਤੇ ਵੱਜ ਗਈ ਨਹੀਂ ਉਹ ਜੀਜੇ ਦੀ ਨਾ ਪਾਕਟ 'ਚ ਫੋਨ ਕੱਢ ਕੱਢ ਕੇ ਲਈ ਜਾਂਦੇ, ਇੱਕ ਅੰਦਰ ਹੌਲੀ ਜਿਹੀ ਕੱਢ ਕੇ ਲੈ ਗਿਆ, ਅੰਦਰ ਲੈ ਗਿਆ, ਦੂਜਾ ਇੱਧਰ ਲੈ ਗਿਆ। ਆ
ਅਸੀਂ ਹੁਣ ਤਿਆਰੀ ਕਰਦੇ ਹਾਂ ਕਾਕੂ ਦੇ ਵਧਾਈ ਵੰਡਣ ਦੀ। ਤਾਂ ਆਹ ਦੇਖੋ, ਆਹ ਸਾਡਾ ਆ ਬਣਾ ਰਿਹਾ ਇੱਕ ਲਿਸਟ ਲਿਸਟ ਜਾਰੀ ਕਰਾਂਗੇ ਤੇ ਕਈ ਬੰਦੇ ਐਵੇਂ ਦੇ ਆ ਜਿਨ੍ਹਾਂ ਨੂੰ ਵਧਾਈ ਅਸੀਂ ਦੇਣੀ ਨਹੀਂ।
ਇੱਥੇ ਲਿਖਣਾ ਡੈਰੀ ਨਾਲ।
ਨਾਲ ਹੀ ਕੱਟ ਦੇਣਾ ਆਪਾਂ ਨੂੰ ਕੱਟ
ਨਾਮ ਲਿਸਟ ਚੋਂ ਉਹਨਾਂ ਉਹਨਾਂ ਦੇ ਲ- ਨਾਮ ਤੇ ਊੜਾ ਆੜਾ ਈੜੀ ਪਾ ਦੇਣਾ
ਨਹੀਂ ਨਹੀਂ, ਪਹਿਲਾਂ ਨਾਮ ਲਿਖਣਾ ਹੈ, ਫਿਰ ਕੱਟਣਾ ਹੈ।
ਹਾਂ ਫਿਰ ਲਾਲ ਲਾਲ ਪਹਿਲਾਂ ਜੇ ਮੈਡਮ ਨੇ ਗਲਤੀਆਂ
ਫਿਰ
ਆ
ਕੱਢਤੀ ਵਿੱਚੋਂ ਗਲਤੀ ਕੱਢ ਲੈਂਦੇ ਤੇ ਇਹਨੂੰ ਇਹਨੂੰ ਨਹੀਂ ਦੇਣੀ।
ਹਾਂ ਆਹ ਸਹੀ ਆ, ਪਹਿਲਾ ਨਾਮ ਲਿਖਣਾ ਫਿਰ ਉਤੋਂ ਕੱਟਣਾ ਵਾ।
ਹਨਾ
ਹਾਂ, ਫਿਰ ਕੱਟਣਾ, ਕਾਟ ਹੀ ਮਾਰ ਦੇਣੀ ਆ ਬਸ।
ਕੱਟ ਮੈਂ ਉੱਥੋਂ ਪੰਨੇ ਹੀ ਪਾੜ ਦੇਣਾ।
ਹਾਂ, ਪੱਲੇ ਹੀ ਪਾੜ ਦੇਣਾ ਸਾਰਾ
ਕਿ ਨਹੀਂ?
ਹਾਂ
ਓਏ ਆਏ
ਛੋਟੀ ਜਿਹੀ ਤੇ ਲਿਖਦੇ ਆ, ਇਹ ਪਾਕਟ 'ਚ ਹੀ ਪਾ ਲਿਓ, ਫਿਰ ਪਤਾ ਰਹੂਗਾ।
ਜੀ ਅਸੀਂ ਜੀਜੇ ਨੂੰ ਕਿਹਾ ਵੀ ਅੱਜ ਰੁਕ ਜੀਜੇ, ਤੇਰੀ ਸੇਵਾ ਕਰੀਏ। ਜੀਜਾ ਰੁਕਦਾ ਨਹੀਂ, ਕਹਿੰਦਾ ਕੀ ਤਾਂ ਕਿਹੜੀ ਦੂਜੀ ਸੇਵਾ ਨਾ ਕਰ ਦੇਣਾ।
ਇਹਨੂੰ ਇਹਨੂੰ ਡਰ ਆ ਨਾ ਜੀਤੇ ਨੂੰ ਵੀ ਦੂਜੀ ਸੇਵਾ ਨਾ ਕਰ ਦੇਣਾ ਇਹਨੂੰ
ਨਾ ਬਈ ਰਾਤ ਰਾਤੀ ਸੇਵਾ ਵਾਧੂ ਹੋ ਗਈ ਹੈ ਯਾਰ। ਉਹ ਸੇਵਾ ਘੱਟ ਸੀਗੀ ਬਹੁਤ, ਇੰਨੀ ਸੇਵਾ ਬੱਲੇ ਬੱਲੇ ਆ।
ਹਾਂ
ਨਹੀਂ ਥੋੜੀ ਸਾਡੇ ਵੱਲੋਂ ਹੀ ਬਣਦੀ ਆ।
ਹੈ ਤੁਸੀਂ ਨਾਲ ਲੱਗਦੀ ਕਰ ਲੈਂਦੇ ਉੱਥੇ ਵਧੀਆ ਸੀ।
ਥੋੜੀ ਸਾਡੇ ਵੱਲੋਂ ਹੀ ਬਣਦੀ ਆ
ਤੁਸੀਂ ਉੱਥੇ ਕਰ ਲੈਣੀ ਸੀ
ਜਿੰਨਾ ਜੀਜਾ ਜੀਜਾ ਦਵੇ ਸਾਨੂੰ ਸੀ, ਸਾਨੂੰ ਨਾ ਢਾਲ ਵੀ ਕਿਤੇ।
ਹਾਂ, ਸਹੀ ਹੈ ਬਈ, ਮੈਂ ਤੇਰਾ ਡਰ ਲੱਗ ਜਾਂਦਾ ਸੀ ਮੈਨੂੰ ਸੱਚੀਓ।
ਹਨਾ
ਉਹ ਦੇਖੋ ਅੱਖਾਂ ਲਾਲ ਬਾਈ ਦੀਆਂ।
ਹਾਂ
ਗੁੱਸਾ ਬਹੁਤ ਆਉਂਦਾ
ਮੈਂ ਕਿਹਾ ਬਾਈ ਨਹੀਂ ਤੂੰ ਦੂਰ ਹੀ ਠੀਕ ਆ ਆਪਾਂ ਤਾਂ। ਮੈਂ ਨੇੜੇ ਲੱਗਾ, ਮੈਂ ਬੁਲਾਇਆ ਹੀ ਨਹੀਂ।
ਨਾ ਨਾ ਨਹੀਂ ਜੇ ਮਜ਼ਾਕ ਦੇ ਮੂਡ ਤਾਂ ਮਜ਼ਾਕ ਆ ਪਰ ਜੇ ਇਹਦੀ ਤੀਜੀ ਅੱਖ ਖੁੱਲ ਗਈ ਨਾ ਫੇਰ ਨਹੀਂ ਫੇਰ ਨਹੀਂ ਬਖਸ਼ਦਾ ਇਹ ਇਹ ਕਿਸੇ ਨੂੰ ਨਹੀਂ ਬਖਸ਼ਦਾ।
ਹਾਂ ਮੈਂ ਬੁਲਾਇਆ ਹੀ ਨਹੀਂ ਇਹਨੂੰ ਪੁੱਛਿਆ ਹੀ ਨਹੀਂ, ਮੈਂ ਕਿਹਾ ਬਾਈ ਠੀਕ ਹੈ।
ਹੂੰ ਨਾ ਜੀ ਲਿਖਦਾ।
ਹੋਰ
ਕਿਹੜਾ ਨਾਨਾ ਜੀ?
ਉਹ ਵਾਲਾ ਬਾਈ ਵਾਲੇ ਬਾਈ ਏ ਹਾਂ।
ਠੀਕ ਆ ਇੱਥੇ ਲਿਖ ਦਿਓ।
ਓਕੇ ਠੀਕ ਹੈ ਉਸ ਤੋਂ ਥੱਲੇ ਆ ਜਾ
ਠੀਕ ਆ ਇੱਥੇ ਲਿਖਦਾ ਮਾਸੀ ਦੋ ਠੱਠ। ਛੇ ਤੇ ਲਿਖਦਾ
ਨਹੀਂ ਬਸ ਆ- ਇੱਧਰ ਅੱਗੇ ਲਿਖੀ ਚੱਲਾਂਗੇ ਨਾ, ਦੋ ਲੈਣਾ ਛੱਡ ਕੇ ਫਿਰ ਇੱਥੇ ਲਿਖ ਦੇਣਾ।
ਹੂੰ
ਹੋਰ
ਤੇ
ਤੇਰੀ ਭੂਆ।
ਇੱਕ ਮਿੰਟ ਕਰ ਨਾਨਕਿਆਂ ਚ
ਨਹੀਂ ਨਹੀਂ
ਨਾ ਨਹੀਂ ਕਿਉਂ ਕਮਰਾ ਗਿਆ
ਹੋਰ ਕੀ ਹੁੰਦਾ ਹਰਵਿੰਦਰ ਉਹਨਾਂ ਨੂੰ ਇੰਡੀਆ ਤੇ ਲੋੜ ਨਹੀਂ ਯਾਰ ਪਰ ਫਿਰ ਵੀਰੋ ਮਾਸੀ ਹੋਣੀ ਹੈ ਹਨਾ ਚਲੋ ਵੇਖ ਲਿਓ ਫਿਰ ਤੁਸੀਂ।
ਪਤਾ ਨਹੀਂ ਪੁੱਛਿਆ ਨਹੀਂ ਮੈਂ ਪੁੱਛਿਆ ਨਹੀਂ ਹੂੰ ਹੂੰ ਉਹ ਵੇਖ ਲਾਂਗੇ ਨਾ ਫਿਰ ਪੁੱਛ ਲਾਂਗੇ ਆਪਾਂ ਉਹ ਬਾਅਦ 'ਚ ਵੇਖ ਲਾਂਗੇ ਅਸੀਂ
ਹਾਂ ਉਹ ਬਾਅਦ ਚ ਜਾਂ ਫਿਰ ਅੱਡ ਲਿਖ ਲਿਓ ਪਿਛਲੀ ਸਾਈਡ ਲਿਖ ਲਿਓ ਠੀਕ ਆ?
ਹੂੰ ਹੂੰ
ਤੇ ਹੋਰ ਕਿਆ ਲੈਣਾ
ਓਏ ਤੂੰ ਟਰੱਕ ਚਲਾ ਕੇ ਜਾਂਦਾ ਕਿ ਨਹੀਂ ਘਰੇ?
ਹਾਂ
ਮਾਮੇ ਚ ਹੋਰ ਕੀ ਲੈਣਾ
ਮਾਮੇ ਜਾਂਦੇ ਸੀ ਬਸ ਸੰਦੀਪ ਮਾਸੀ ਨੂੰ ਨੀ ਦੇਣੀ ਤੇਰੇ
ਇਹਦੀ ਚੱਕਰੀ ਬਣਾ ਦਿਓ।
ਉਹ ਕੋਈ ਬਾਅਦ ਚ ਦੇ ਦਾਂ ਹੈ ਨਾ ਠੀਕ ਆ
ਹਾਂ
ਜੇ ਉਹਦੇ ਨਾਲ ਹੀ
ਸੌ
ਔਰ
ਘੁੰਮਣ ਵਾਲੀ ਘੁੰਮਣੇ ਵਾਲੀ ਚੱਕਰੀ ਬਣਾ ਦੇ ਆਪਕੇ ਲੜਕੇ ਕੀ ਹਾਂ ਜੀ ਜਾ ਘੁੰਮਣੇ ਵਾਲੀ ਚੱਕਰੀ ਬਣਾ ਦੇ
ਆਹੋ
ਸ਼ਕਤੀ ਸ਼ਕਤੀ ਸ਼ਕਤੀਮਾਨ ਟਰਨ।
ਯਾਰ ਲੈਣ ਸਿਰ ਐਂ ਕਰ ਨਾਨਕੇ ਨੂੰ ਕਿਵੇਂ ਨਾ ਲਿਖ ਲੈਣ ਸਿਰ ਹੀ ਲਿਖੀ ਚੱਲ ਵੀ ਉਹੀ ਉਧਰ ਉਤਰੇ ਚੱਲਾਂਗੇ। ਆਪਾਂ ਤਾਂ ਦੇਖਣਾ ਹੀ ਹੈ। ਹੁਣ ਹੁਣ ਇੱਧਰ
ਹੂੰ
ਮੈਂ ਲੈ ਕੇ ਆਇਆ ਜੀਜੇ ਹੁਣਾਂ ਵਾਸਤੇ ਕੀ? ਦਹੀਂ ਪਾਪੜੀ।
ਨਹੀਂ ਪਾਪੜੀ।
ਕਿਹੜੀ ਲੈ ਕੇ ਆਏ ਅੱਛਾ
ਦਹੀਂ ਪਾਪੜੀ। ਜਾ।
ਸ਼ਾਮ ਦੇ 6 ਵੱਜ ਚੁੱਕੇ ਆ।
ਤੇ ਦਹੀਂ ਪਾਪੜੀ ਹੁਣ ਆਈ
ਇਹਨਾਂ ਨੇ ਮੰਗਾਇਆ ਸੀ 2-3 ਘੰਟੇ ਪਹਿਲਾਂ।
ਹਾਂ। ਤੋ ਡਿਲੀਵਰ 6 ਵਜੇ ਹੋਇਆ।
ਹਾਂ ਤੇ ਫਿਰ ਜੇ ਆਪਾਂ ਜੇ ਕਿਤੋਂ ਆਰਡਰ ਕਰਦੇ ਸਵਿਗੀ ਤੋਂ ਉਹ ਵੀ ਟਾਈਮ ਤਾਂ ਲਾਉਂਦਾ ਹੀ ਆ।
ਨਹੀਂ ਨਹੀਂ ਹੁਣ ਰੋਟੀ ਖਾਣੀ ਕਿ ਇਹਨੇ ਦਹੀਂ ਪਾਪੜੀ ਖਾਣੀ
ਇਹ ਅਸੀਂ Daaku Daaku.com ਤੇ ਆਰਡਰ ਕੀਤਾ ਸੀ।
ਹਾਂ
ਹਾਂ
ਇਹਨੇ ਬਾਹਲੇ ਦੇਰ ਲਾਤੀ
ਹੁਣ ਇਹਨਾਂ ਰੋਟੀ ਖਾਣੀ ਕਿ ਦਹੀਂ ਪਾਪੜੀ ਖਾਣੀ?
ਤਾਂ ਹੀ ਇੰਨਾ ਟਾਈਮ ਲੱਗਿਆ
ਹਾਂ
ਚੱਲਿਆ ਹੁਣ। ਕਿਤੇ
ਉਹ ਜੀ ਜੀ
ਆ ਜੀਜਾ ਭੁੱਖਾ ਬਿਠਾਇਆ ਹੈ ਵੇਖੋ ਇਹਨਾਂ ਨੇ।
ਦਹੀਂ ਅੱਡ ਹੋ ਜੇ ਤੇ ਪਾਪੜੀ ਅੱਡ ਹੋ ਜੇ
ਆ ਲੈ।
ਕੱਢ ਲਿਆ।
ਮੈਂ ਵਾਸ਼
ਲੈ ਤੂੰ ਕੱਢ ਲਿਆ ਹਾਂ। ਪਹਿਲਾਂ ਖਾਓ ਫਿਰ ਅੱਗੇ।
ਪਟੇ ਮੂੰਹ ਤੁਹਾਡਾ
ਗੱਲ ਯਾਰ
ਮੈਂ ਲੱਗਦੀ ਆ ਵੱਡੀ ਭੈਣ ਆ ਇਹਦੀ ਹੈ?
ਇਹ ਕਰੀ ਜਾਣ
ਨਾ ਵੱਡੀ ਕਿੱਥੇ ਲੱਗਦੀ ਤੂੰ ਤਾਂ ਨਿਗਾਹ ਕੋਈ ਕਰਾਈਆਂ ਹਾਂ ਚਾਰੇ ਪਾਸੇ ਨੂੰ ਵਧੀਆ ਨਹੀਂ ਹਜੇ ਨਿੱਕੀਆਂ ਵਾਂ। ਮੇਰਾ ਦੇਖ ਲੈ ਢਿੱਡੀ ਨਿੱਕੀ ਜਿਹੀ ਆ ਢਿੱਡੀ ਆ ਦੇ
ਹੂੰ
ਹਮ, ਦੇਖੋ ਐ ਪਾਪੜੀ ਚਾਕ ਚਾਕ 'ਚ ਬੈਠੇ ਤੇ ਦੇਖੋ
ਪੈਰਾਂ 'ਚ ਰੱਖ ਕੇ ਲਿਆਏ ਲੈ ਪਾਪੜੀ
ਹੈ
ਪੈਰ ਅਸੀਂ ਉੱਪਰ ਤੱਕ ਉੱਪਰ ਰੱਖ ਲਏ ਸੀ।
ਤੇ ਅਸੀਂ ਆਪ ਦਾ ਸਮਾਨ ਵੀ ਪੈਰਾਂ 'ਚ ਰੱਖ ਕੇ ਲਿਆਏ ਆ।
ਉਹਨੂੰ ਆਵਾਜ਼ ਮਾਰੀ ਅੰਦਰ ਬਰੋਂ ਬਰੋਂ ਨੂੰ ਕਿ ਚੀਜ਼ੀ ਖਾ ਲੈ
ਉਹਦੇ ਲਈ ਲੈਂਦੀ ਨਹੀਂ ਅਸੀਂ।
ਚਮਚ ਲਿਆਓ ਕਿਤੇ ਨਹੀਂ ਖਾਧੇ ਜਾਣੇ ਸਾਰੇ ਜਾਣੇ ਰਲ ਕੇ ਰੋਟੀ ਖਾਣੀ ਮੁੜ ਕੇ।
ਫੇਰ ਕੀ
ਰੋਟੀਆਂ ਨਹੀਂ ਖਾਣੀ।
ਕੀ ਆ
ਮੈਂ ਕਿਹਾ ਰੋਟੀ ਨਹੀਂ ਖਾਣੀ ਕਹਿੰਦਾ ਉਹ ਲਈ ਲਿਆਂਦੀ ਨੀ ਮੈਂ ਕਿਹਾ ਕਿਤੇ ਨਹੀਂ ਬਹੁਤ ਆਈ ਮੈਂ। ਰੋਟੀ ਨਹੀਂ ਖਾਣੀ। ਖਾ ਲੈਣੀ
ਤੁਸੀਂ ਨਹੀਂ ਖਾਧੀ? ਦੋ ਤਾਂ ਮੇਰੀਆਂ ਬਾਕੀ
ਅਸੀਂ ਗੋਲ ਗੱਪੇ ਖਾ ਲਏ। ਦੋ ਫਿਰ ਪਿੱਛੇ ਰਹੇ ਤਿੰਨ ਹੀ ਰਹੀਆਂ।
ਉਹ ਕਹਿੰਦਾ ਨਾ
ਹੈਂ? ਨਹੀਂ ਖਾਣੇ? ਬਸ ਠੀਕ ਆ ਉਹਦੇ ਵਾਸਤੇ ਲਿਆਂਦੀ ਨਹੀਂ ਮੈਂ।
ਰੂਦੀ ਬੋਦਰ ਹੈ
ਵਧੀਆ ਵਧੀਆ ਸਗੋਂ।
ਕਹਿੰਦਾ ਨਹੀਂ ਮੈਂ ਮੈਂ ਨਹੀਂ ਖਾਣੀ।
ਬਸ।
ਮੈਂ ਕੀ
ਰੋਜੀ ਬੋਦਰ ਆ ਫਿਰ
ਕਿ ਉੱਪਰ ਉੱਪਰ ਅਸੀਂ ਪੁੱਛਣ ਗਏ ਸੀ ਵੀ ਇੱਕ ਅੱਧੀ ਪਾਪੜੀ ਦੀ ਪਲੇਟ
ਕਹਿੰਦਾ ਰੂਦੀ ਉਹਨੂੰ ਫੋਨ ਕਰ ਲਾ ਕਿਰਨ ਕਿਰਨ
ਕਹਿ
ਬਚ ਜੂਗੀ।
ਭਾਬੀ ਨੂੰ ਫੋਨ
ਹਾਂ।
ਹੁਣ ਫੋਨ ਕਰ ਲਾ
ਹਾਂਜੀ
ਕਿਰਨ ਭਾਬੀ ਨੂੰ ਫੋਨ ਕਰ ਲਾ।
ਫਿਰ ਕਹੂਗਾ।
ਰੂਦੀ ਨੂੰ ਭੇਜ ਦੇ।
ਅੱਛਾ।
ਹੂੰ।
ਗੋਭੀ ਬਣਾ ਦੇ ਜੀ।
ਕੀ ਬਣਿਆ
ਅੱਛਾ ਤੜਕਾ ਕਿਆ ਚਲਾ ਰਹੇ ਆ?
ਤਿਲੇ ਕਿਵੇਂ?
ਓਕੇ। ਲਾ ਦੋ ਫਿਰ ਕੀ ਦਿੱਕਤ ਹੈ ਪਤੀਲੇ ਚਲਾ ਦੋ ਪਤੀਲੇ ਚਲਾ ਦੋ ਭਾਵੇਂ ਕੁੱਕਰ ਚਲਾ ਦੋ ਭਾਵੇਂ ਬੱਠਲ ਚਲਾ ਦੋ।
ਕਾਹ ਚ ਲਾਉਣਾ ਬੱਠਲ ਚ ਲਾ ਦੇਣਾ
ਮੰਮੀ ਆਪਾਂ ਸਾਰੇ ਭਾਂਡੇ ਲਾਏ ਬੱਠਲ 'ਚ ਨਾ ਲਾਈਏ ਤੜਕਾ।
ਆਹੋ।
ਬੱਠਲ 'ਚ ਉਹ ਬਸ ਉਹਦੇ ਉਹਦੇ ਹੀ ਆਪਾਂ ਸਰਵ ਕਰ ਦਾਂਗੇ ਇਹਨਾਂ ਨੂੰ।
ਬੱਠਲ ਲਾ ਦਈਏ ਬੱਠਲ ਚ
ਨਾਲ ਕੜਛੀ ਚਮਚੇ ਥਾਂ ਤੇ ਫਿਰ ਕੜਛੀਆਂ ਦੇਣੀਆਂ ਪੈਣਗੀਆਂ ਤੁਹਾਨੂੰ ਖਾਣ ਲਈ।
ਹਾਂ ਜਾ ਕੀ ਹਾਲ ਹੈ ਘੜੀ ਤਾਂ ਲਾ ਦੇ।
ਚਮਚੇ ਨਹੀਂ ਦੇਣੇ ਆਈ ਕੜਛੀ ਆ
ਕਿਉਂ ਪਤਾ ਤਾਂ ਲੱਗੇ ਵਿਆਹ ਜਾ ਕੇ ਆਏ ਆ।
ਉਹ ਤੋਂ ਹੀ ਲੱਗ ਜਾਣਾ ਪਤਾ ਵੀ ਵਿਆਹ ਜਾ ਕੇ ਆਏ।
ਸਾਡੀ ਸ਼ਕਲਾਂ ਦੇਖ ਕੇ ਹੀ ਪਤਾ ਲੱਗ ਜਾਣਾ ਵਿਆਹ ਜਾ ਕੇ ਆਏ ਆ।
ਘੜੀ ਨਹੀਂ ਲਾਉਂਦਾ ਭਾਜੀ ਯਾਰ ਕਮਾਲ ਵਾਲੀ
ਹੈਲੋ ਵੇ
ਹਾਂ
ਗੱਲ ਆ। ਵਿਆਹ ਖਾਦਾ ਬਾਈ ਨੇ।
ਵੇ ਇਹ ਦਾਦੀ ਸੱਸ ਨੇ ਪਾਈ ਸੀ ਬਈ ਮੁੰਡੇ ਦੀ।
ਹੂੰ
ਹਾਂ
ਮੁੰਡੇ ਦੀ।
ਵਾਹ ਦੇਖ ਕਿਉਂ?
ਮੁੰਡੇ ਮੁੰਡੇ ਦੀ ਦਾਦੀ ਸੱਸ ਨੇ ਪਾਈ ਸੀ
ਹਾਂ ਮੁੰਡਾ ਕ- ਕ- ਘੜੀ ਪੁੱਠੀ ਪਾਈ ਪੁੱਠੀ ਪਾਈ ਫਿਰਦਾ।
ਕਿਉਂ ਪੁੱਠੀ ਪਾਈ ਫਿਰਦਾ ਦੇਖ ਤੂੰ ਤੋ ਯਾਰ ਇਹ ਹੋ ਜਾਂਦੀ ਆ ਹੁਣ ਆਹ ਲੈ ਇੱਥੇ ਆ ਗਈ ਹੈ।
ਆ ਇਦਾਂ ਸੀ ਇਦਾਂ
ਮੁੰਡੇ ਦੀ ਦਾਦੀ ਸੱਸ ਨੇ ਪਾਈ ਸੀ ਬਈ
ਠੀਕ ਹੈ ਜੀ। ਜੋ ਹੁਕਮ ਤੁਹਾਡਾ ਮੰਨ ਲੈਨੇ ਸਿਰ ਮੱਥੇ।
ਮੰਨਣਾ ਪਊਗਾ।
ਹਾਂ
ਆਫਟਰ ਆਲ ਅਸੀਂ ਜੀਜੇ ਹੁੰਦੇ ਆ।
ਹਾਂ
ਇਹ ਜੀ ਜਾ ਫਿਰ ਮੈਂ ਅੱਛਾ ਮੈਂ ਵੀ ਆਲੇ ਸੋਹਰੇ ਜਾ ਕੇ ਰੋਅਬ ਮਾਰ ਸਕਦਾ ਮੈਂ ਹੈ
ਹਾਂ।
ਹੋਰ
ਹਾਂ। ਮਾਰੋ ਉਹਨਾਂ ਕੀ ਮਾਰੀ ਵੀ ਗੋਡਾ ਥੱਲੇ ਲੈ ਲੈਣਾ।
ਹੈ ਵੇ ਰੋਅਬ ਉਹਨਾਂ ਕੀ ਵਾਰੀ ਜਿੰਨਾ ਕੁ ਚੱਲ ਜਾਵੇ।
ਹਾਂ
ਸਹੀ ਗੱਲ ਕਿਤੇ
ਹੈ ਹੀ ਹੈ ਵੀ ਵਾਹਵਾ ਜਾਣ ਕੇ ਤਾਂ ਟਾਈ ਟਾਈ ਕਰਨ ਮੈਨੂੰ
ਹਾਂ
ਕਿਤੇ ਕਿਤੇ ਲਵੀ ਸਿੰਘ ਰੋਅਬ ਮਾਰ ਬਾਜਾ ਪਰ ਫੋਨ ਕਰਦਾ ਫਿਰ ਸਾਲੇ ਬਚਾ ਲਓ ਆ ਕੇ।
ਬਚਾਈ ਓਏ ਕਿ ਥੱਲੋਂ ਕੱਢੀ ਜਾਣ ਕੇ।
ਸਹੀ ਆ।
ਕਿ ਨਹੀਂ?
ਛੇਤੀ ਆ ਜਾਓ।
ਹਾਂ
ਕਿਤੇ ਜੀਜੇ ਦੀ ਫੂਕ ਚ ਆ ਕੇ ਉੱਧਰ ਜਾ ਕੇ ਰੌਲਾ ਪਾਇਆ ਸਾਰੇ ਹੈ।
ਸਹੀ ਹੈ
ਮੈਂ ਖਤਰੇ ਜਾਂ ਛੇਤੀ ਆ ਜਾਓ।
ਹੂੰ।
ਤਾਂ ਹੀ ਕਿਹਾ
ਅੱਜ ਬਣਨ ਲੱਗੀ ਸਬਜੀ। ਇਹ ਦੋ ਸਬਜ਼ੀਆਂ ਬਣਨ ਲੱਗੀਆਂ।
ਯੈਸ
ਦੂਜੇ ਨੂੰ ਦੱਸਣੀ ਅਸੀਂ ਕੀ ਬਣਦੀ ਆ।
ਤੁਸੀਂ ਆਪੇ ਸਮਝ ਜਾਓ
ਸਾਡੀ ਸਬਜ਼ੀ ਨੂੰ ਨਜ਼ਰ ਲੱਗ ਜਾਂਦੀ ਆ ਹੈਗੀ। ਹਨਾ ਜੀ ਦਾ
ਤੁਸੀਂ ਆਪੇ ਸਮਝ ਜਾਵੇ ਕੀ ਸਬਜ਼ੀ ਬਣਦੀ ਆ
ਸਹੀ ਹੈ
ਦੂਜੀ ਸਾਡੇ ਤੁਸੀਂ ਆਪੇ ਸਮਝਦੇ ਕੀ ਬਣਨ ਲੱਗੀ ਆ।
ਹਾਂ।
ਇੱਕ ਤਾਂ ਅਸੀਂ ਆਹ ਬਣਾਉਣ ਲੱਗੇ ਆ।
ਕਿਉਂ? ਤੇਰੇ ਕੀ ਲੱਗਦਾ ਤਾਂ ਗੱਲ ਨਹੀਂ ਮੈਨੂੰ ਕੀ ਲੱਗਦਾ
ਕਰੀ ਕਰੀ
ਹੋਰ ਇਹ
ਯਾਰ
ਐ ਕਿੱਦਾਂ ਪਹਿਲਾਂ ਕਿੱਦਾਂ ਐ ਜਿੱਦਾਂ ਆਇਆ ਸੀ।
ਆਹ ਆਹ ਆਇਆ ਸੇਮ ਕਰਕੇ ਦਿਖਾਓ
ਆ ਸੇਮ ਸੇਮ ਕਰਕੇ ਦਿਖਾ ਜਿੱਦਾਂ ਪਹਿਲਾਂ ਕਰਦਾ ਸੀ।
ਉਹ ਤੇ ਪਰੇ
ਕਿਹੜਾ ਕਿਤੇ ਰਾਤੀ ਮੈਂ ਬਾਹਰ ਕਿਹੜਾ ਕਿਹੜਾ ਸੀ ਹਾਂ ਬਾਬਾ ਕਿਹੜਾ ਬੋਲਦਾ
ਸੇਮ ਐਕਟਿੰਗ ਹੋਈ ਹੈ ਸ਼ਰਾਬੀਆਂ ਵਾਲੀ। ਹੈ? ਹਿਲਦਾ ਹਿਲਦਾ ਦੇਖੀ ਹਿਲਦਾ ਦੇਖੀ ਹੈ?
ਸੱਚੀ ਬੀਤੀ ਹੁੰਦੀ
ਲੱਗਦਾ ਇਹ ਸੱਚੀ ਬੀਤੀ ਹੁੰਦੀ ਹੈ। ਸਾਰਿਆਂ ਸਾਰਿਆਂ ਨੇ ਸਾਰਿਆਂ ਨੇ ਕਮੈਂਟ ਕਰਨ ਲੱਗ ਜਾਣਾ ਤੁਹਾਡਾ ਜੀ ਦਾ ਪੀਂਦਾ ਹੀ ਬਹੁਤ ਆ।
ਪੀਣੇ ਬਈ ਪੀਣੇ ਫੁੱਲ ਪੀ ਦੀ ਹੈ।
ਨਾ ਬਈ
ਹਾਂ ਵੀ। ਨਹੀਂ ਕਦੇ ਕਦੇ ਬੋਰਨਵੀਟਾ ਦੁੱਧ ਪੀਤਾ ਤੁਸੀਂ?
ਹੂੰ ਹੂੰ ਕਾਹਨੂੰ ਸਾਨੂੰ ਜੁੜਦਾ ਨਹੀਂ ਰਹਿਣ ਦਿਆ ਕਰ ਤੂੰ।
ਹਾਂ। ਹਾਂ, ਨਹੀਂ ਨਹੀਂ ਤੂੰ ਦੱਸ ਕਦੇ ਕਦੇ ਬੋਰਨਵੀਟਾ ਦੁੱਧ ਪੀਤਾ?
ਆਹੋ ਪੀਤਾ ਨਹੀਂ ਨਹੀਂ ਪਤਾ ਕੀ ਆ?
ਪੰਜਾਹ ਵਾਰ
ਪਹਿਲਾਂ ਇੱਕ ਦਿਨ ਇਹਨੇ ਬੋਰਨਵੀਟਾ ਲਿਆ ਕੇ ਦਿੱਤਾ ਹੈ ਇਹਦੇ ਪਾਪਾ ਨੇ।
ਹਾਂ ਹਾਂ
ਇਹਨੇ ਉਹ ਮਤਲਬ ਇੱਕ ਦੋ ਦਿਨ ਢੰਗ ਨਾਲ ਪੀਤਾ ਉਹ ਪੈਕਟ 'ਚ ਸੀਗਾ ਸਾਰਾ ਇਹਨੇ ਖਿਲਾਰਤਾ। ਠੀਕ ਆ ਫੇਰ ਕੌਫੀ ਲਿਆਉਣ ਲੱਗਾ ਇਹਨੇ ਡੇਲੀ ਦਾ ਕੰਮ ਫੜ ਲਿਆ ਬਿਨਾਂ ਕੌਫੀ ਤੋਂ ਸਿੰਪਲ ਦੁੱਧ ਪੀਣਾ ਚਾਹੀਦਾ ਕੌਫੀ ਵੀ ਚੰਗੀ ਨਹੀਂ।
ਹੁਣ ਕੌਫੀ ਵੀ ਨਹੀਂ ਲੈਣ ਕੇ ਦਿੰਦੇ ਬੋਰਨਵੀਟਾ ਵੀ ਨਹੀਂ
ਹੈ ਤੇ ਫਿਰ ਇਹਦੇ ਪਾਪਾ ਨੇ ਕੌਫੀ ਬੰਦ ਕਰਤੀ ਵੀ ਕਹਿੰਦਾ ਇੰਨੀ ਚੰਗੀ ਨਹੀਂ ਹੁੰਦੀ ਗੀ ਕੌਫੀ ਤੋਂ ਬਿਨਾਂ ਦੁੱਧ ਹੀ ਨਹੀਂ ਪੀਂਦੀ ਸੀ ਇਹ ਕਹਿੰਦਾ ਸਿੰਪਲ ਦੁੱਧ ਪੀਆ ਕਰ ਵਾਈਟ ਵਾਲਾ।
ਹੂੰ ਹੈਂ? ਉਰੇ ਇੱਧਰ ਲੈ ਇੱਧਰ ਲੈ।
ਹੁਣ ਬੋਰਨਵੀਟਾ ਅੱਜ ਫੇਰ ਦੇਖ ਲਿਆ।
ਬੋਰਨਵੀਟਾ ਬੋਰਨਵੀਟਾ ਜਦੋਂ ਨਹੀਂ ਪੀਂਦਾ ਹੁੰਦਾ। ਇਹ ਸਿਰਫ ਤੇਰੀ ਅ, ਮਾਮੀ ਵਾਸਤੇ ਆ।
ਆਹੋ ਨਹੀਂ
ਹਾਂ, ਇਹ ਸਿਰਫ ਤੇਰੀ ਮਾਮੀ ਵਾਸਤੇ ਆ।
ਆਹੋ
ਇਹ ਤਾਂ ਬੜਾ
ਲੈ ਲੈ
ਆਹੋ ਹਾਂ ਲੜ ਭੇੜ ਲਓ ਦੋਨੇ ਜਣੇ।
ਨਾ।
ਮਾਮੀ ਹੁੰਦੀ ਤਾਂ ਉਹਨੇ ਆਪੇ ਕਹਿ ਦੇਣਾ ਪੀ ਲੈ ਰੋਦੀ
ਵੰਡਰਫੁਲ
ਕਹਿ ਕਹਿ ਰੂਦੀ ਕਹਿ ਦੇ ਕਿ ਮਾਮੀ ਤੇਰੇ ਕਹਿੰਦੀ ਨਹੀਂ ਨਾ ਵੀ ਹੈ
ਹਾਂ ਵੀ। ਮਾਮੇ ਨੇ ਕਿਹਾ ਤੈਨੂੰ ਕਿਹਾ ਵੀ ਤੂੰ ਬੋਰਨਵੀਟਾ ਨਾ ਪੀ।
ਮਾਮੀ ਤੇ ਕਹਿੰਦੀ ਨੀ, ਤੂੰ ਕਹਿਣਾ ਕਿੰਨੇ ਮਾਮੀ ਨੇ?
ਕਿਆ? ਕੀ ਮਾਮੀ ਨੇ। ਹਾਂ।
ਮਾਮੀ ਦੇ ਦਿੰਦੀ ਆਪੇ ਹੀ।
ਮਾਮੀ ਕਰਦੀ ਕਰਦੀ ਬਹੁਤਾ ਜਵਾਕਾਂ ਦਾ। ਮੇਰਾ ਨਹੀਂ ਕਰਦੀ।
ਤੂੰ ਵੀ ਮਾਮੀ ਦਾ ਜਵਾਬ ਹੀ
ਮੇਰੀ ਮਾਂ ਕਿੱਥੇ ਹੈ ਮੇਰੀ ਮਾਂ?
ਤੂੰ ਸਾਰਿਆਂ ਤੋਂ ਵੱਡਾ ਜਵਾਕ ਹੈ ਮਾਮੀ ਦਾ।
ਆਹ ਦੇਖੋ ਬਿਸਤਰੇ ਵਿਛੇ ਜਵਾਕਾਂ ਸਾਰਿਆਂ ਦੇ। ਹਾਂ ਇਮਨੀ ਹੋ ਮੈਂ ਸੌਂ ਗਈ? ਹੈਂ?
ਪਈਆਂ ਮੈਂ
ਕਿਵੇਂ? ਵੰਡਰਫੁਲ ਸੁੱਤੀ ਵੀ ਹੈ? ਹੈਂ?
ਸੋਹਣੀ ਆ।
ਕਿਵੇਂ?
ਉੱਥੇ ਦੁਖਦਾ ਸੀ ਕਾਲਜੇ ਜ਼ਿਆਦਾ।
ਹੈਂ?
ਕਾਲਜੇ ਜ਼ਿਆਦਾ ਦੁਖਦਾ ਸੀ।
ਮੈਡੀਸਿਨ ਲੈ ਲਈ? ਲੈ ਲਈ ਮੈਡੀਸਿਨ ਇਹ ਚੱਲਣਾ ਨਾ ਪੂਰਾ।
ਨਹੀਂ ਕੀ ਕਹਿੰਦੇ ਸਾਨੂੰ? ਕੀ ਕਹਿੰਦੇ?
ਜਾਇਓ। Vlog the and ਕਰ ਦਈਏ ਆਪਾਂ। ਤੇ ਹੁਣ ਕਰਦੇ ਆਪਾਂ ਵਲੋਗ the and ਤੇ ਵਧਾਈ ਵੰਡਣ ਅਸੀਂ ਜਾਵਾਂਗੇ ਬਟ ਥੋੜਾ ਜਿਹਾ ਟਾਈਮ ਪਾ ਕੇ। ਮਤਲਬ ਕੋਈ ਜ਼ਿਆਦਾ ਟਾਈਮ ਨਹੀਂ, ਕੋਈ ਤਿੰਨ ਚਾਰ ਦਿਨਾਂ, ਚਾਰ ਦਿਨ ਅਹ ਚਾਰ ਪੰਜ ਦਿਨਾਂ ਦਾ ਟਾਈਮ
ਬਸ ਚਾਰ ਪੰਜ ਦਿਨ ਥੋੜਾ ਪਾਣੀ ਦੀ ਵਾਰੀ ਆ ਨਾਲੇ ਕਣਕ ਬੀਜਣੀ ਅਸੀਂ
ਮਤਲਬ ਸੈਟਰਡੇ ਸੰਡੇ ਤਾਈਂ ਸੰਡੇ ਤਾਈਂ, ਹਨਾ?
ਹਾਂ ਅਗਰ ਲੈਟ ਨਾ ਆਈ ਤੇ ਫਿਰ ਸੈਟਰਡੇ ਨੂੰ।
ਠੀਕ ਆ। ਤੇ ਹੁਣ ਕਰਦੇ ਆਪਾਂ ਵਲੋਗ the and ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ? ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਕਰੋ ਸਬਸਕ੍ਰਾਈਬ ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ।
ਬਾਏ।
ਬਾਏ।